ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਤੇ ਅਰਦਾਸ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਜ਼ਰੂਰੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ ਉਹ ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰਿਆ ਕਰੋ। ਗੱਭਣ ਡੰਗਰ ਨੂੰ ਚੰਗੀ ਤਰ੍ਹਾਂ ਤਿੱਪ ਕੇ ਵਰਾ ਕੇ ਖੜਿਆ ਕਰੋ, ਠੀਕ ਹੈ ਜੀ। ਤੇ ਧੰਨਵਾਦ ਵੀ ਹੈ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਓ। ਅੱਜ ਦੀ ਆਪਣੀ ਵਿਜ਼ਿਟ ਪਿੰਡ ਠੱਠੀਆਂ ਸੋਲ, ਠੀਕ ਹੈ, ਨੇੜੇ ਬਾਬਾ ਬੁੱਢਾ ਸਾਹਿਬ, ਬੀੜ ਬਾਬਾ ਬੁੱਢਾ ਸਾਹਿਬ ਤੇ ਝਬਾਲ ਵੀ ਰਹਿ ਗਿਆ, ਠੀਕ ਹੈ ਜੀ। ਡਾਕਟਰ ਪਲਵਿੰਦਰ ਕੋਲ ਪਹੁੰਚੇ ਆ। ਸੱਤ ਅੱਠ ਸੱਜਣੋ ਇੱਥੋਂ ਪਸ਼ੂ ਜਿਹੜੇ ਆਪਾਂ ਵਿਖਾਉਣੇ ਆ, ਐਂਡ ਤੱਕ ਜ਼ਰੂਰ ਬਣੇ ਰਹੋ। ਕਰਦੇ ਆ ਗੱਲਬਾਤ ਡਾਕਟਰ ਸਾਹਿਬ ਨਾਲ। ਮਹਾਰਾਜ ਸਤਿ ਸ਼੍ਰੀ ਅਕਾਲ ਬਾਬਿਓ, ਚੜ੍ਹਦੀ ਕਲਾ ਜੀ, ਕਾਇਮ ਸਿੱਧਾ।
ਸਤਿ ਸ੍ਰੀ ਅਕਾਲ ਮਹਾਰਾਜ ਜੀ, ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਜੀ ਮਹਾਰਾਜ, ਵਧੀਆ ਜੀ ਮਹਾਰਾਜ।
ਚਾਚੂ ਐਡਰੈਸ ਕਰੀਏ ਨੋਟ ਬਾਈ
ਪਿੰਡ ਠੱਠੀ ਸੋਲ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਝਾਲ।
ਤੇ ਮੋਬਾਈਲ ਨੰਬਰ।
ਅਠਾਨਵੇਂ ਇੱਕ ਉਨਾਹਠ ਪਚਵੰਜਾ ਅੱਠ ਅਠੱਤੀ।
ਠੀਕ ਹੈ, ਕਿੰਨੇ ਪਸ਼ੂਆਂ ਦੀ ਡਿਟੇਲ ਸਾਂਝੀ ਕਰੀਏ?
ਸੱਤਾਂ ਜੀ।
ਸੱਤ ਪਸ਼ੂ ਹੈ ਨਾ। ਇੱਕ ਆਪਾਂ ਐਂਡ ਤੇ ਪੀਸ ਨੀਲੀ ਰਾਵੀ ਦਾ ਖੀਰਾ, ਖੀਰਾ ਤੇ ਦੋਂਦਾ ਛੇ ਦੰਦ ਹੋ ਗਿਆ, ਕੱਟਾ ਵਿਖਾਉਣਾ ਹਨਾ, ਉਹ ਐਂਡ ਤੇ ਵਿਖਾਉਣੇ ਆ।
ਹਾਂਜੀ। ਕਟਾ ਨਾ ਨਾ ਛਿੱਗਾ ਜੀ, ਛਿੱਗਾ। ਹਾਂਜੀ ਹਾਂਜੀ ਹਾਂਜੀ।
ਸ਼ੁਰੂਆਤ ਕਰੀਏ ਮੈਂ ਸੂਈ ਸਵਾਈ ਕਾਲੀ ਤੋਂ। ਲਓ ਸੱਜਣੋ, ਬਿਲਕੁਲ ਜੈਡ ਬਲੈਕ ਮੈਂ ਆ ਤੇ ਕਾਲੀ ਤੇ ਆ ਕੱਟਾ ਮਗਰ ਕੱਟੀ ਆ ਗਈ ਹਨਾ।
ਨਹੀਂ, ਇਹ ਕੱਟੀ ਆ। ਹਾਂਜੀ
ਕੱਟੀ ਜਿਹੜੀ ਪੱਠੇ ਖਾਂਦੀ, ਅੰਦਾਜ਼ਾ ਲਾਇਓ ਕੋਈ ਡੇਢ ਕੁ ਮਹੀਨੇ ਦੀ ਲਗਭਗ ਹੋਊ। ਬਾਈ ਜੀ ਖੋਲ ਕੇ ਤੋਰਾ ਚੈੱਕ ਕਰਾਈਏ ਤੇ ਨਾਲ ਨਾਲ ਡਿਟੇਲ ਸਾਂਝੀ ਕਰੀਏ, ਕਿੰਨਵਾਂ ਸੂਆ ਤੇ ਕਿੰਨਾ ਮੌਕੇ ਦਾ ਦੁੱਧ ਹੋਊਗਾ।
ਮਹਾਰਾਜ, ਤੀਜਾ ਸੂਆ ਆ, ਤੀਜੇ ਸੂਏ ਸੂਈ ਆ ਤੇ ਦੁੱਧ ਦਸ ਕਿਲੋ ਨੌ ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ ਠੀਕ ਹੈ ਜੀ, ਬਿਲਕੁਲ ਜੀ। ਨੌ ਕਿਲੋ ਦੀ ਸੱਜਣੋ ਗਰੰਟੀ ਆ। ਮੈਂ ਚੰਗੀ ਆ ਵਜੂਦ ਦੀ, ਵਜਨ ਲੋਡ ਪੂਰਾ ਵੱਡਾ ਕੱਦ ਵਜਨ, ਠੀਕ ਆ। ਜੈਡ ਬਲੈਕ ਚ ਮੈਂ ਆ ਗਈ ਆ ਤੇ
ਤੇ ਇੱਕ ਮਾੜਾ ਜਿਹਾ ਇਹ 'ਚ ਹੈਗਾ ਥੋੜਾ ਜਿਹਾ।
ਠੀਕ ਆ।
ਹਾਂਜੀ।
ਥੋੜਾ ਜਿਹਾ ਸੱਜਣੋ ਬੇਮਲੂਮਾ ਜਾਂ ਇੱਕ ਥਾਂ ਦਾ ਜਿਵੇਂ ਭੂਰ ਕਹਿ ਦਈਏ ਉਹ ਮਾਰਦੀ ਆ, ਠੀਕ ਆ। ਇੰਨਾ ਕੁ ਜੈਸ ਲਾ ਲਿਓ, ਕੋਈ ਵੀਡੀਓ ਕਾਲ ਤੇ ਜਾਂ ਆਪਣੀ ਆਨਲਾਈਨ ਚਵਾਈ ਆ ਕੇ ਇੱਥੇ ਵਿਜ਼ਿਟ ਕਰਕੇ ਫਾਰਮ ਤੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਇਹ ਤੁਹਾਡਾ ਫਰਜ਼ ਬਣਦਾ, ਪੈਸੇ ਲਾਉਣੇ ਆ। ਬਾਕੀ ਧੰਨਵਾਦ। ਤੇ ਬਾਈ ਜੀ ਦਾ ਰੇਟ ਕੀ ਰਹਿ ਗਿਆ?
ਮੁੱਲ ਜੀ ਨੱਬੇ ਕਰਨੀ।
ਨੱਬੇ ਹਜ਼ਾਰ ਰੁਪਈਆ।
ਹਾਂਜੀ।
ਤੇ ਪਿਆਰ ਮੁਹੱਬਤ ਕਰਕੇ ਹਾਂ ਨਾ ਕਿੰਨੇ ਦੀ ਕਰ ਦਈਏ?
ਦੋ ਘੱਟ ਕਰ ਲਓ,
ਦੋ ਘੱਟ ਨਾ ਕਰੀਏ, ਪੰਜ ਕਰੀਏ ਨਾ।
ਚੱਲ ਜੋ ਮਰਜ਼ੀ ਕਰ ਲਾ।
ਪਹਿਲੀ ਵੀਡੀਓ ਪਚਾਸੀ ਹਜ਼ਾਰ ਦੀ ਹਾਂ ਤੇ ਨਾ।
ਹਾਂਜੀ।
ਦੂਜੇ ਨੰਬਰ ਤੇ ਮਰੀ ਡੋਲੀ ਨੀਲੀ ਰਾਵੀ ਦੇ ਵਿੱਚ ਖਿਆਲ ਰੱਖਦੀ ਮੈਂ ਸੱਜਣੋਂ ਆ ਗਈ ਆ। ਤੇ ਦਿਨ ਬਾਈ ਕਿੰਨੇ ਰਹਿ ਗਏ ਸੂੰਜ?
ਇਹਦਾ ਪੰਜ ਤਰੀਕ ਨੂੰ ਦਿਨ ਪੂਰੇ ਆ।
ਪੰਜ ਤਰੀਕ ਨੂੰ, ਠੀਕ ਆ।
ਹਾਂਜੀ
ਅੱਜ ਉਨੱਤੀ ਅਗਸਤ ਹੋ ਗਈ ਸੱਜਣੋਂ ਦੋ ਹਜ਼ਾਰ ਪੱਚੀ, ਤੇ ਪੰਜ ਛੇ ਦਿਨ ਬਾਕੀ ਸਮਾਂ ਰਹਿ ਗਿਆ। ਮਦਰੀਆਂ ਗੋਡੀਆਂ 'ਚ ਮੈਂ ਆ, ਬਾਕੀ ਵਜਨ ਲੋਡ ਦੀ ਚੰਗੀ ਆ, ਠੀਕ ਆ। ਲੈ ਚਲੋ ਜੀ, ਸਿੰਘ ਨਿੱਕਾ ਗੋਲ ਸਿੰਘ ਆ। ਲਓ ਜੀ, ਭਾਰ ਪਿੱਛੇ ਦੀ ਬਿਲਕੁਲ ਥਣਾ ਦੀ ਫੁੱਲ ਗਰੰਟੀ ਆ ਗਿਆ ਹਨਾ।
ਬਿਲਕੁਲ ਥਣਾ ਦੀ ਗਰੰਟੀ ਹੋਊਗੀ ਆਪਣੀ।
ਓਕੇ ਜੀ,
ਕੋਈ ਵੀਰ ਭਰਾ ਇਸ ਤਰ੍ਹਾਂ ਮੰਗਾ ਲੂ, ਥਣਾ ਦੀ ਗਰੰਟੀ, ਪਿੱਛੇ ਦੀ ਗਰੰਟੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਦੀ ਕੀਮਤ ਪਚਾਸੀ ਹਜ਼ਾਰ।
ਪਚਾਸੀ। ਹਾਂਜੀ।
ਹਾਂ ਨਾ ਬਾਈ ਜੀ ਕਰ ਦਿਓ, ਆਪੇ ਕਰ ਦਿਓ।
ਤੂੰ ਫਿਰ ਪੰਜ ਹੀ ਕਹਿਣਾ, ਚੱਲ ਅੱਸੀ ਦੀ ਹਾਂ ਨਾ ਹੋ ਗਈ।
ਅੱਸੀ ਦੀ ਪੰਜ ਵਾਲੇ ਕੰਮ ਉੱਥੇ ਲਿਆਉਣਾ, ਆਪੇ ਕਰ ਦਈਏ ਹੈਂ।
ਤੂੰ ਫਿਰ ਲਿਆਉਣਾ ਤੇ ਉੱਥੇ ਹੀ ਆ।
ਠੀਕ ਆ। ਤੀਜੇ ਨੰਬਰ ਤੇ ਮੈਂ ਗੱਭਣ ਆ ਗਈ ਹਨਾ ਇੱਕ ਹੋਰ।
ਹਾਂਜੀ।
ਠੀਕ ਆ ਜੀ। ਸਿੰਗ ਸੱਜਣੋ ਥੋੜਾ ਜਿਹਾ ਖੁੱਲਾ, ਲੇਵਾ ਬੜਾ ਏ, ਲੇਵੇ ਵੱਲੋਂ ਤੇ ਪੂਰੀ ਜ਼ਬਰਦਸਤ ਆ। ਥਣ ਵੀ ਚੰਗਾ ਨੋਕ ਵਾਲਾ ਥਣ ਲੱਗਾ, ਦੰਦਾਂ ਦੁੰਦਾਂ ਦੀ ਕਾਇਮ ਤੇ ਸਿੰਗ ਥੋੜਾ ਜਿਹਾ ਕੁੱਬਾ।
ਟਾਈਮ
ਲਓ ਜੀ, ਦਿਨ ਅੱਠ ਲੈ ਜੇ ਦਸ ਲੈ ਜੇ ਬਾਈ, ਇੰਨਾ ਟਾਈਮ ਲੈ ਜੂ ਨਾ ਬਿਲਕੁਲ।
ਲੈ ਤਿੰਨ ਤਰੀਕ ਦਾ ਦਿਨ ਰੈਡੀ ਜੋ।
ਅੱਛਾ, ਤਿੰਨ ਤਰੀਕ ਨੂੰ ਲੈ ਜੂਗੀ ਫਿਰ ਅੱਠ ਕੁ ਦਿਨਾਂ ਜੀ।
ਹਾਂਜੀ ਹਾਂਜੀ।
ਦੁੱਧ ਅੰਦਾਜ਼ਾ ਆਪ ਲਾਇਓ, ਕੱਦ ਵਜਨ ਦੀ ਫੁੱਲ ਵੱਡੀ ਆ ਕਿ ਚੌਦਾਂ ਦਿਨਾਂ, ਦਸ ਦਿਨਾਂ ਜਾਂ ਬਾਰਾਂ ਦਿਨਾਂ, ਇਹਦਾ ਕੋਈ ਵੀ, ਕਿਉਂਕਿ ਲਿਆਂਦੀਆਂ ਹੁੰਦੀਆਂ ਪਿਛਲੇ ਘਰ ਦੀਆਂ, ਤੁਹਾਡੇ ਘਰਾਂ 'ਚ ਲਿਆਂਦੀਆਂ, ਤੁਹਾਡੇ ਘਰਾਂ 'ਚ ਚੱਲ ਜਾਣੀਆਂ, ਦੁੱਧ ਦੀ ਕੋਈ ਗਰੰਟੀ ਨਹੀਂ ਦੇਣੀ ਕਿਸੇ ਨੂੰ। ਤੇ ਬਾਈ ਜੀ ਰੇਟ
ਰੇਟ ਇਹਦਾ ਪਚਾਸੀ।
ਪਚਾਸੀ ਹਜ਼ਾਰ ਰੁਪਈਆ ਸੱਜਣੋ ਇਹਦਾ ਵੀ। ਇਹ ਚੋਂ ਪੰਜ ਹਜ਼ਾਰ ਹੀ ਬਾਈ ਜੀ ਕਰ ਦਈਏ।
ਤੂੰ ਸਾਰੇ ਪੰਜ ਪੰਜ ਹੀ ਡਾਈ ਜਾਣੇ ਅੱਜ
ਨਹੀਂ, ਤੁਹਾਡੀ ਖੁਸ਼ੀ ਆ ਜੀ, ਜੇ ਦੋ ਦੋ ਕਰਨਾ ਦੋ ਕਰ ਦੋ।
ਤੇਰੇ। ਚੱਲ ਕੋਈ ਨਹੀਂ, ਅੱਸੀ ਦੀ ਹਾਂ ਨਾ ਹੋ ਗਈ।
ਚਲੋ ਚੌਥੇ ਨੰਬਰ ਤੇ ਸੱਜਣੋ ਗੱਭਣ ਮੈਂ ਆ ਗਈ, ਬਿਲਕੁਲ ਕਾਲੀ ਮੈਂ ਆ, ਵੱਡੇ ਢਾਂਚੇ ਦੇ ਵਿੱਚ ਆ। ਠੀਕ ਆ, ਦਿਨ ਦਸ ਲੈਂਦੀ ਆ।
ਸਾਨੂੰ ਕਰ
ਲਓ ਜੀ ਬਾਈ, ਉਹਨਾਂ ਵੀਰ ਉਹਨਾਂ ਨੂੰ ਬਾਹ ਤੇ ਸ਼ਾਮੇ ਜਾ ਕੇ ਜਾ ਤੂੰ ਬਾਹ ਮੜਿਆ।
ਜਾ ਪਾ ਜਾ
ਲਓ ਜੀ ਸੱਜਣੋ,
ਟਾਈਮ ਲੰਮੀ ਕਰ ਦੇਣੀ।
ਬਿਲਕੁਲ ਬਿਲਕੁਲ ਜੀ। ਦਿਨ ਦਸ ਬਾਈ ਲੈ ਜੂ ਨਾ ਇਹ।
ਲੈ ਜੀ, ਇਹ ਅੱਠ ਤਰੀਕ ਨੂੰ ਦੇਣਾ ਜੇ ਜੋ।
ਅੱਛਾ, ਅੱਠ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਦੋ ਤਿੰਨ ਦਿਨ ਇਹ ਬਾਕੀ ਸੱਜਣੋ ਪਏ ਆ, ਬਣ ਜੂਗੀ ਮੈਂ ਪੂਰੀ।
ਹਾਂਜੀ ਹਾਂਜੀ।
ਤੇ ਵੱਡੇ ਢਾਂਚੇ ਜਾਂ ਸਿੰਗਲ ਹੱਡੀ ਦੀ ਸੱਜਣੋ, ਕੱਦ ਬੁੱਤ ਪੂਰਾ। ਤੇ ਇਹ ਬਾਈ ਜੀ ਕੀਮਤ ਇਹਦੀ ਹਾਂ ਨਾ
ਦੋ ਘੱਟ ਅੱਸੀ।
ਦੋ ਘੱਟ ਅੱਸੀ, ਇਹ ਚੋਂ ਫਿਰ ਤਿੰਨ ਗਰਾਂ ਛੱਡ ਦਈਏ ਪੰਜਾਹ ਪੰਜ ਹੂੰ
ਨਹੀਂ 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 ਨਹੀਂ, ਚੱਲ ਦੋ ਛਟਾ ਲਾ, ਛਿਹੱਤਰ ਦੀ ਕਰ ਦਿਆਂ।
ਤਿੰਨ ਨਾ ਪਝੱਤਰ ਦੀ ਨਾ ਕਰ ਦਈਏ।
ਚੱਲ ਯਾਰ ਕਰ ਲਾ ਫਿਰ, ਹੋਰ ਕੀ ਆ।
ਲਓ ਜੀ, ਇਹ ਮੜੇ ਲਾ ਦਿਓ ਬਾਈ ਜੀ ਇਹਨੂੰ। ਲਓ ਸੱਜਣੋ, ਜਾਇਜ਼ ਆ, ਪਝੱਤਰ ਹਜ਼ਾਰ ਰੁਪਈਆ। ਮੈਂ ਵੱਡੀ ਡਬਲ ਆ ਪੂਰੀ, ਪਝੱਤਰ ਹਜ਼ਾਰ ਦੀ ਬਿਲਕੁਲ ਤਾਜ਼ੀ ਮੈਂ ਸੂਈ ਜਾਣੀ ਆ ਹੋਰ ਅੱਠਾਂ ਦਿਨਾਂ ਨੂੰ। ਆ ਮੈਂ ਆ ਗਈ, ਖੋਲ ਕੇ ਵਿਖਾਇਓ, ਨਿਰੀ ਤੋਕੜ ਤੇ ਦੁੱਧ ਕੋਲ ਬਾਈ ਛੇ ਕਿਲੋ।
ਛੇ ਕਿਲੋ ਮਿਲਦੀ ਪਹਾੜੇ ਦੀ।
ਠੀਕ ਆ, ਬਿਲਕੁਲ ਬਿਲਕੁਲ। ਐ ਨੂੰ ਤੋਰ ਦੋ ਨਾਲ ਨਾਲ, ਛੇ ਕਿਲੋ ਦੁੱਧ ਵੱਡੇ ਢਾਂਚੇ 'ਚ। ਲਓ ਜੀ, ਕੋਈ ਟੀਕਾ ਨਹੀਂ ਆ, ਕੋਈ ਕੁਛ ਨਹੀਂ ਆ, ਬਿਲਕੁਲ ਚਾਟ ਤੇ ਮਿਲੂਗੀ ਪਹਾੜੇ ਦੇ। ਬਾਈ ਜੀ ਰੇਟ
ਚਾਲੀ ਦੇ ਦੀ।
ਚਾਲੀ ਹਜ਼ਾਰ ਤੇ ਪੰਜ ਹੀ ਛੋਟ ਕਰ ਦਈਏ।
ਹਾਂ, ਨਹੀਂ ਘੱਟ ਕਰ, ਦੋ ਕਰ ਲੈ।
ਨਹੀਂ ਪੰਜ ਕਰੀਏ ਬਾਈ, ਨਹੀਂ ਜਾਣ ਦਈਏ ਪੈਂਤੀ।
ਹਾਂ, ਤੇਰਾ ਭਲਾ
ਜਾਣ ਦੀਏ, ਪੰਜ ਵਾਲਾ ਹੀ ਕੰਮ ਸੱਚਾ ਚੱਲਣ ਦੋ, ਦੋ ਵਾਲਾ ਨਾ ਕਰੋ ਵਿੱਚ ਕਰੋ।
ਤੂੰ ਅੱਜ ਸਾਰੇ ਸੱਚੇ ਇੱਕੋ ਡਾਵੇਂਗਾ ਜਾ ਤੇ।
ਆ ਇਹਦੇ ਕੋਲ ਵੀ ਛੇ ਕਿਲੋ ਦੁੱਧ ਆ ਗਿਆ।
ਲੀਟਰ ਵਾਲਾ ਲੀਟਰ ਵਾਲਾ ਹੋਊਗਾ ਵਧੀਆ ਮਿਲਦੀ ਪਹਾੜੇ ਤੇ ਵੀ।
ਲਓ ਸੱਜਣੋ, ਛੇ ਇਹ ਵੀ ਪਹਾੜੇ ਦੇ ਚਾਟ ਤੇ ਮਿਲੂਗੀ ਬਿਲਕੁਲ। ਤੇ ਸੂਏ ਦਾ ਅੰਦਾਜ਼ਾ ਤੁਸੀਂ ਆਪ ਲਾਉਣਾ, ਦੂਜਾ, ਤੀਜਾ ਜਾਂ ਚੌਥਾ, ਠੀਕ ਆ। ਦੁੱਧ ਛੇ ਕਿਲੋ ਮਿਲੂ ਹੋਊਗਾ ਪੱਕਾ, ਚੋਣ ਓਕੇ ਹੋਊਗੀ, ਥਣਾਂ ਦੀ ਸਾਫ਼ ਹੋਊਗੀ, ਕੱਦ ਵਜਨ ਵੀ ਮੀਡੀਅਮ ਦੀ ਮੈਂ ਆ। ਤੇ ਇਹ ਬਾਈ ਜੀ ਇੱਕ ਜੀ ਲਓ ਸੱਜਣੋ, ਇਹ ਵੀ ਹਾਂ ਤੇ ਨਾ ਪੈਂਤੀ ਪੈਂਤੀ ਹਜ਼ਾਰ ਦੀਆਂ ਦੋਵੇਂ ਮਹੀਂ ਮਿਲ ਜਾਣਗੀਆਂ ਖੀਰ ਤੇ, ਠੀਕ ਹੈ ਜੀ।
ਇਹ ਜਾਂ ਦਾ ਜੋੜਾ ਇੱਕ ਰੇਟ ਤੇ ਫੇਰ ਤੂੰ ਘਟਾਉਣਾ ਇੱਕੋ ਰੇਟ ਤੇ ਜਾਂਦੇ।
ਇਹ ਨੰਬਰ ਹੈਗਾ ਜੇ ਛੇਵਾਂ ਤੇ ਸੱਤਵਾਂ ਨੰਬਰ, ਠੀਕ ਹੈ ਜੀ। ਨਹੀਂ ਸੌਰੀ, ਇਹ ਪੰਜਵਾਂ ਤੇ ਛੇਵਾਂ ਨੰਬਰ। ਸੱਤਵੇਂ ਨੰਬਰ ਤੇ ਜਿਹੜਾ ਤੁਹਾਨੂੰ ਮਾਲੀ ਜਾਂਦੇ ਹਾਂ ਉਹ ਆ ਗਿਆ ਨੀਲੀ ਰਾਵੀ ਦਾ, ਛੇ ਦੰਦ ਘੱਟਾ ਮੂੰਹ ਤੋਂ, ਬਾਕੀ ਪ੍ਰੋਪਰ ਨਿਸ਼ਾਨੀਆਂ ਕਵਰ ਕਰਦਾ ਆ। ਸਿੰਗ ਨਿੱਕਾ ਗੋਲ ਸਿੰਗ ਹਨਾ, ਰੇੜੇ ਗੱਡੀ ਲੱਗਾ ਏ ਤੇ ਮਹੀਂ ਨਹੀਂ ਕ੍ਰੋਸ ਕਰਦਾ ਨਾ, ਹਨਾ ਕਰਦਾ ਮਹੀਂ ਵੀ ਕ੍ਰੋਸ ਕਰਦਾ।
ਨਹੀਂ ਕਰਦਾ।
ਮੂਤਰੀ ਦੇ ਵੀ ਨਿਸ਼ਾਨ ਬਿਲਕੁਲ ਪ੍ਰੋਪਰ ਪਾਇਆ ਤੇ ਟੈਸਟੀਕਲ ਚੰਗੇ ਲੱਗੇ ਆ ਸੱਜਣੋ। ਲਓ ਜੀ, ਬਿਲਕੁਲ ਨਿੱਕੀ ਗੋਲ ਸਿੰਗੀ ਜਿਹਨੂੰ ਕਹਿ ਸਕਦੇ ਆ। ਤੇ ਫੇਸ ਕੁਆਲਿਟੀ ਜਿਹੜੀ ਆ ਨਾ ਜਰਸੀ ਗਾਂ ਵਰਗੀ ਆ, ਨਿੱਕੀ ਜੀ ਹਨਾ, ਮਧਰੀਆਂ ਗੋਡੀਆਂ ਦੇ ਵਿੱਚ ਆ ਗਿਆ ਏ।
ਸਹੀ ਆ।
ਲੈ ਚਲੋ ਬਾਈ ਜੀ, ਲੈ ਚਲੋ।
ਆ ਵੀ
ਲਓ ਜੀ, ਮਹੀਂ ਦੇ ਹੱਕ 'ਚ ਵੀ ਚੰਗਾ ਸੱਜਣੋ। ਨੀਲੀ ਰਾਵੀ ਵੈਸੇ ਥੋੜ੍ਹੀ ਜਿਹੀ ਨਸਲ ਮਧਰੀ ਗੋਡੀ ਦੇ ਵਿੱਚ ਆਮ ਕਰਕੇ ਖਾਸ ਕਰਕੇ ਪੈਂਦੀ ਆ। ਤੇ ਬਾਈ ਜੀ ਹਾਂ ਨਾ
ਪੰਜਾਹ।
ਪੰਜਾਹ ਤੇ ਉਹ ਚੋਂ
ਹਾਂਜੀ, ਫੇਰ ਤੂੰ ਉਹ ਕੁਝ ਕਰਨਾ ਮੈਨੂੰ ਯਾਦ ਦੇਣਾ।
ਠੰਡਾ ਆ ਗਿਆ ਨਾ, ਪੰਜ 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 ਹਜ਼ਾਰ ਰੁਪਈਆ ਪੰਤਾਲੀ।
ਚੱਲ ਕਰ ਲਾ ਜੋ ਮਾਣ ਕਰਾਉਣਾ ਕਰਾ ਲਾ, ਕਰ ਦੇ ਯਾਰ, ਇਹ ਤੋਂ ਮਾਨ ਕਰ ਦੇਣਾ, ਇਹ ਤੋਂ ਛੋੜ ਹੀ ਹੋਊ ਦੋ ਸੌ ਰੁਪਈਆ ਬਸ।
ਲਓ ਸੱਜਣੋ, ਪੰਤਾਲੀ ਹਜ਼ਾਰ ਦੇ ਵਿੱਚ ਇਹ ਕੱਟਾ ਮਿਲ ਜੂਗਾ। ਤੇ ਇਹ ਪਸ਼ੂ ਆ ਸੱਤ, ਪਹੁੰਚਣਾ ਪਊਗਾ ਠੱਠੀਆਂ ਸੋਲ, ਨੇੜੇ ਰਹਿ ਗਿਆ ਝਬਾਲ ਤੇ ਬੀੜ ਬਾਬਾ ਬੁੱਢਾ ਸਾਹਿਬ, ਡਾਕਟਰ ਪਲਵਿੰਦਰ ਸਿੰਘ ਦੇ ਫਾਰਮ ਦੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।